ਜੈ ਮਾਂ ਚਿੰਤਪੁਰਨੀ ਸੇਵਕ ਸਭਾ ਅਤੇ ਛੋਟੇ ਬੱਚੇ ਆਦਿੱਤਿਆ ਮਹਿਤਾ, ਹੈਰੀ, ਆਰੂਸ਼ ਸ਼ਰਮਾ, ਦਕਸ਼ ਸ਼ਰਮਾ, ਆਯੁਸ਼ਮਾਨ ਦੇਵਗਨ ਵੱਲੋਂ ਉਪਰਾਲਾ ਕਰਦੇ ਹੋਏ ਛੇਹਰਟਾ ਵਿਖੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਦੁੱਧ ਦਾ ਲੰਗਰ ਲਗਾਇਆ ਗਿਆ, ਜਿਸ ਦੀ ਸ਼ੁਰੂਆਤ ਆਰਤੀ ਦੇਵਾ ਜੀ ਮਹਾਰਾਜ, ਕੌਂਸਲਰ ਅਨੀਤਾ ਸ਼ਰਮਾ ਦੇ ਬੇਟੇ ਸਮਾਜ ਸੇਵਕ ਅਰਵੀਨ ਪਕਨਾ ਵੱਲੋਂ ਕੀਤੀ ਗਈ। ਜੈ ਮਾਂ ਚਿੰਤਪੁਰਨੀ ਸੇਵਕ ਸਭਾ ਦੇ ਚੇਅਰਮੈਨ ਰਾਜਨ ਮਹਿਤਾ, ਪ੍ਰਧਾਨ ਹਰਦੇਵ ਸਿੰਘ, ਸ਼ੁਭਮ ਸ਼ਰਮਾ, ਵਿਸ਼ਾਲ ਸ਼ਰਮਾ, ਰਾਣਾ ਸਰਪੰਚ ਰਾਜੂ ਵੀ ਮੌਜੂਦ ਸਨ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸੁਪੁੱਤਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਅੱਜ ਛੇਹਰਟਾ ਚੌਂਕ ਵਿਖੇ ਮਾਤਾ ਚਿੰਤਪੁਰਨੀ ਸੇਵਕ ਸਭਾ ਅਤੇ ਛੋਟੇ ਬੱਚਿਆਂ ਵੱਲੋਂ ਦੁੱਧ ਦਾ ਲੰਗਰ ਲਗਾਇਆ ਗਿਆ ਤੇ ਇਸ ਵਿੱਚ ਸੁਸਾਇਟੀ ਦੇ ਮੈਂਬਰ ਸਹਿਬਾਨ ਅਤੇ ਰਾਜਨ ਜੀ ਸਾਰਿਆਂ ਵੱਲੋਂ ਬੜਾ ਵੱਡਾ ਯੋਗਦਾਨ ਪਾਇਆ ਗਿਆ ਅਤੇ ਸੇਵਾ ਨਿਭਾਈ ਗਈ। ਮੈਂ ਸਮਝਦਾ ਵਾਂ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਦੀ ਨਾ ਭੁੱਲਣ ਵਾਲੀ ਇੱਕ ਸ਼ਹਾਦਤ ਆ।